ਇਤੋਂ ਬਾਅਦ ਮੈਂ ਕੋਈ ਵੀ ਪ੍ਰੀਤ ਦੇ ਪਰ ਖਿਲਾਫ ਮੈਚ ਨਹੀਂ ਖੇਡਣਾ ਕੋਈ ਕਹਿੰਦਾ ਪੁਲਵਾਨ ਪ੍ਰੀਤ ਤੋਂ ਡਰਦਾ ਕੋਈ ਤਮਾਸ਼ਾਣਾ ਦਿਖਾਓ ਲਾਸਟਲੀ ਰੇਡ ਗਰਾਊਂਡ ਕਲੀਅਰ ਕਰ ਦिए ਓਏ ਲਾਸਟਲੀ ਰੇਡ ਲਾਸਟ ਕਬੱਡੀ ਹਰਨਦੀਪੁਰੀਆ ਬੱਲੇ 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 ਪਟਾਕਾ ਇੱਥੇ ਰੱਖ ਪਟਾਕਾ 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 ਰੋਣਾ ਰੱਬਾ ਯਾ ਆਹ ਉਹ ਬੋਲਿਆ ਦੱਸ ਦੇ ਹਾਏ ਓ ਰੱਬਾ ਸਾਹ ਸਾਹ ਦੇ ਨੋਟ ਥੋੜਾ ਪਿਆਰ ਨਾਲ 100 100 ਦੇ ਨੋਟ ਹਾਇਓ ਰਬਾ ਪਿਆਰ ਚਲਕਦਾ ਛੰਦਿਆ ਇਹ ਯਾਰੀਆਂ ਚਲਕਦੀਆਂ ਇਹ ਪਿਆਰ ਚਲਕਦਾ ਇਹ ਪੰਜਾਂ ਪੰਜਾਂ ਦੇੜੀ ਇਹ ਦਸਾਂ ਦਸਾਂ ਦੇ ਨਹੀਂ ਇਹ 100 100 ਦੇ ਨੋਟ ਹਵਾ ਦੇ ਵਿੱਚ ਉਡਾ ਓ ਗੁਰੂਆ ਇਤਰਾ ਨਹੀਂ ਹੁੰਦੀ ਕਮੈਂਟਰੀ ਗੱਲ ਸੁਣੋ ਮੇਰੇ ਵੀਰੋ ਇਹ ਜਫਾ ਤੋਣ ਕੇ ਜਫਾ ਇਤਰਾ ਨਹੀਂ ਲਾਉਂਦਾ ਫਰਜ਼ੇਗਾ ਇਹ ਖੜਾ ਭਣ ਕੇ ਜਫਾ ਲਾਇਆ ਏ ਜਫਾ ਨਹੀਂਗਾ ਇਹ ਦਫਾ ਵੀ ਬਾਦਰੇ ਕਰੀ ਵੀਰ ਪਿਆਰ ਨਾਲ ਪਿਆਰ ਨਾਲ ਗੁਰਦੇਵ ਗੁਰਦੇਵ ਪਿਆਰ ਨਾਲ ਥੋੜਾ ਪਿਆਰ ਨਾਲ ਵੀਰ ਜੀ ਥੋੜਾ ਪਿਆਰ ਨਾਲ ਲਾਈਵ ਵਾਲੇ ਵੀਰ ਨੂੰ ਬੇਨਤੀ ਆ ਬੰਦ ਕਰ ਦਿਓ ਯਾਰ ਵਾਹਿਗੁਰੂ ਥੋੜਾ ਪਿਆਰ ਨਾਲ ਗਰਦੇ ਵੀਰ ਹਲੋ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ ਮੈਂ ਗੋਪੀ ਬੋਲਦਾ ਹਾਂ ਨਾ ਮੇਰੀ ਗੱਲ ਭਰਾ ਬਣ ਕੇ ਸਾਰੇ ਜਣੇ ਸੁਣਿਓ ਕਿਉਂਕਿ ਪ੍ਰੀਤ ਮੇਰਾ ਭਰਾ ਵਾ ਹੁਣ ਮੈਂ ਇੱਕ ਚੀਜ਼ ਸਾਰੇ ਕਮੇਟੀ ਨੂੰ ਬੋਲ ਦੇਣਾ ਲਾਈਵ ਕਿ ਤਮਾਸ਼ਾ ਨਾ ਦਿਖਾਓ ਕਬੱਡੀ ਨੂੰ ਕਬੱਡੀ ਰਹਿਣ ਦਿਓ ਕੋਈ ਕਹਿੰਦਾ ਪਹਿਲਵਾਨ ਪ੍ਰੀਤ ਤੋਂ ਡਰਦਾ ਕੋਈ ਕਿਸੇ ਨੂੰ ਕਹਿੰਦਾ ਮੈਂ ਉਹਦੇ ਪਰ ਖਿਲਾਫ ਕਿਹੜੀ ਗੱਲੋਂ ਮੈਚ ਨਹੀਂ ਖੇਡਦਾ ਮੈਂ ਇਸ ਕਰਕੇ ਮੈਚ ਨਹੀਂ ਖੇਡਦਾ ਕਿ ਉਂਗਲਾਂ ਵਾਲਿਆਂ ਨੇ ਉਂਗਲਾਂ ਲਾ ਕੇ ਗਾਂ ਜਾਣੀਆਂ ਪੈਣੀ ਕਿਤੇ ਤੇ ਆ ਠੀਕ ਆ ਮੈਂ ਮੈਚ ਖੇਡਣੇ ਆ ਮੈਂ ਜਿੱਦਾਂ ਆ ਤੂੰ ਹੀ ਤਮਾਸ਼ਾ ਵੇਂਦੇ ਜੇ ਸਾਡਾ ਕਬੱਡੀ ਵੇਖਣੀ ਕਬੱਡੀ ਖੜਾਓ ਮਾਚਾ ਕਿਉਂ ਵੇਂਦੇ ਜਿੱਕੇ ਇੱਕ ਤੂੰ ਹੀ ਰੈਫਰੀਆਂ ਦੇ ਗਲਾਂ 'ਚ ਪੈ ਜਾਂਦੇ ਜੇ ਪੱਗਾਂ ਵਾਲਿਆਂ ਬੰਦਿਆਂ ਦੇ ਇਹ ਇਹਨੂੰ ਗੇਮ ਰਹਿਣ ਦੋ ਜੇ ਗੇਮ ਹੈ ਗੇਮ ਰਹਿਣ ਦੋ ਇਹਨੂੰ ਕਿਉਂ ਕਰਦੇ ਜਿੱਦਾਂ ਉਹ ਓਨੇ ਮੇਰਾ ਕੀ ਮੜਾ ਕੀਤਾ ਮੈਂ ਉਹਦਾ ਕੀ ਮੜਾ ਕੀਤਾ ਕੀਤਾ ਕਿ ਇਹਨੇ ਮੜਾਇਆ ਤੇ ਮੇਰੇ ਭਰਾ ਗੇਮ ਨੂੰ ਕਿਉਂ ਦੋ ਨਾ ਮੈਂ ਉਹਦੇ ਤੋਂ ਡਰਦਾ ਨਾ ਮੈਂ ਮੇਰੇ ਤੋਂ ਉਹ ਡਰਦਾ ਠੀਕ ਹੈ ਕਿਉਂਕਿ ਮੈਂ ਮੈਂ ਚਤਾਣੀ ਖੇਡਦਾ ਮੇਰਾ ਭਰਾ ਵਾ ਕੇ ਚ ਕਿੰਤੂ ਪਰੰਤੂ ਹੈਗਾ ਅੱਜ ਮੈਂ ਕਲੀਅਰ ਕਰ ਲੱਗਾ ਮੈਂ ਮੇਰਾ ਛੋਟਾ ਵੀ ਛੋਟਾ ਵੀ ਮੈਂ ਉਹਦੇ ਬਰ ਖਿਲਾਫ ਮੈਚ ਨਹੀਂ ਖੜਨੇ ਨਾ ਸਾਨੂੰ ਕਮੇਟੀ ਬਾਕਸ ਕਰੇ ਖੇਡਣ ਵਾਸਤੇ ਆ ਦੋ ਮੈਚ ਹੀ ਇੱਕ ਬਾਈ ਦਾ 23 ਦਾ ਇਸ ਤੋਂ ਬਾਅਦ ਮੈਂ ਕੋਈ ਵੀ ਪ੍ਰੀ ਤੇ ਬਰ ਖਿਲਾਫ ਮੈਚ ਨਹੀਂ ਖੜਨਾ ਮੇਰਾ ਛੋਟਾ ਵੀਰਿਆ ਸਾਡੇ ਚ ਜੋ ਮਰਜੀ ਹੋਇਆ ਅੱਜ ਤੋਂ ਬਾਅਦ ਮੈਂ ਕਲੀਅਰ ਕਰ ਦਿੰਦਾ ਕਿ ਮੈਂ ਉਹਦੇ ਪਰ ਖਿਲਾਫ ਮੈਚ ਨਹੀਂ ਖੇਡਣਾ ਤੇ ਨਾ ਮੈਨੂੰ ਕੋਈ ਫੌਕਸ ਕਰੇ ਵੈਗਰਜੀ ਦਾ ਖਾਲਸਾ ਵੈਗਰਜੀ